ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ। ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਨੀਲੀ ਦੀਆਂ ਮਹਿੰ ਬਹੁਤ ਵਧੀਆ, ਇੱਕ ਝੋਟੀ ਖੋਨੇ ਮਗਰ ਕੱਟੀ, ਸਪੈਸ਼ਲ ਬਾਈਆਂ ਨੇ ਟੀਕਾ ਲਵਾਇਆ ਸੀ। ਸਾਰੀ ਡਿਟੇਲ ਬਾਈ ਕੋਲ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਪਰਮਨਾ ਜੀ।
ਸਭ ਵਧੀਆ, ਠੀਕ ਠਾਕ ਵੀਰ ਜੀ।
ਹੋਰ ਭੋਲਾ ਜੀ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਧੰਨਵਾਦ ਕਰਦੇ ਆ।
ਹਾਂਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਨੀਲੀ ਰਾਵੀ ਦੇ ਆਏ ਟੌਪ ਦੇ।
ਠੀਕ ਹੈ ਜੀ।
ਇੱਕ ਵੈੜ ਸੂਈ ਆ।
ਹਾਂਜੀ।
ਤੇ ਦੋ ਮਹੀਆਂ ਸੂਈਆਂ।
ਠੀਕ ਹੈ ਜੀ।
ਹਾਂਜੀ, ਦੋ ਮਹੀਆਂ ਸੂਈਆਂ ਝੋਟੀਆਂ।
ਹਾਂਜੀ, ਹਾਂਜੀ।
ਤੇ ਚੰਗੀਆਂ ਟੌਪ ਦੀਆਂ।
ਟੌਪ ਦੀਆਂ।
ਟੌਪ ਦੀ ਝੋਟੀ ਪਹਿਲਣ ਕੱਟੀ ਸੂਈ ਆ ਤੇ ਮਗਰ ਵੀ ਕੱਟੀ ਆ।
ਮਗਰ ਕੱਟੀ।
ਇਹੋ ਜਿਹੇ ਅੱਜ ਜਾਨਵਰ ਆਏ ਆ ਵੀਰ, ਜਾਣਾ ਤੇ ਇੱਕੋ ਇੱਕ ਘਰ 'ਚ ਆ, ਪਰ ਸਾਰੀ ਦੁਨੀਆ ਮੰਗੂ।
ਸਾਰੀ ਦੁਨੀਆ ਮੰਗੂ।
ਏਦਾਂ ਦੇ ਜਾਨਵਰ ਆ।
ਠੀਕ ਹੈ।
ਟੌਪ ਦੀ ਕੁਆਲਿਟੀ ਵਾਲੇ।
ਹਾਂਜੀ।
ਤੇ ਤਿੰਨ ਮਹੀਆਂ, ਇੱਕ ਵਿਕੀ ਵੀਰ ਜੀ ਵਿੱਚੋਂ।
ਠੀਕ ਹੈ।
ਇੱਕ ਵੈੜ ਸੱਜਰ ਸੂਈ ਵਿਖਾਵਾਂ।
ਠੀਕ ਹੈ ਵੀਰ ਜੀ।
ਝੋਟੀ ਵੀਰ ਪਹਿਲਣ ਝੋਟੀ ਸੂਈ ਆ।
ਹਾਂਜੀ, ਪਹਿਲਣ ਦੀ।
ਚਾਰ ਦੰਦ ਆ।
ਚਾਰ ਦੰਦ ਜੀ।
ਚਾਰ ਦੰਦ ਝੋਟੀ ਤੇ ਗੱਭਣ ਝੋਟੀ ਦੇ ਪੈਸੇ ਲਾਏ ਸੀ ਤੇ ਪਿਓਰ ਬੱਚਾ ਪਾਇਆ ਮਗਰ।
ਬੱਚਾ ਆਵਾਜ਼ ਖਾਣੇ, ਸਾਰੀ ਡਿਟੇਲ ਲੈਣੇ ਆ ਜੋ ਝੋਟੀ ਵਿਖਾ ਦਿਓ।
ਚਾਰ ਦੰਦ ਆ ਝੋਟੀ।
ਠੀਕ ਹੈ, ਚਾਰ ਦੰਦ ਆ।
ਚਾਰ ਦੰਦ ਤੇ ਜਿਹੜੀਆਂ ਜੁਗਾੜ ਵੀਰ ਝੋਟੀ ਨੂੰ ਲੱਗਾ ਨਾ ਪਹਿਲਣ ਕੱਟੀ ਨੂੰ।
ਹਾਂਜੀ।
ਤੇ ਠੰਡੀ ਤੇ ਸੀਲ। 10 ਕਿਲੋ ਝੋਟੀ ਦੇ ਕੋਲ ਬੌਲਾ ਲਾ ਲਓ, ਦੁੱਧ ਲਾ ਲਓ।
ਠੀਕ ਹੈ।
10 ਕੁ ਦਿਨ, 8 ਦਿਨ ਸੂਈ ਨੂੰ ਹੋਏ।
ਠੀਕ ਹੈ ਵੀਰ ਜੀ।
ਤੇ ਚੰਗੀ ਵਧੀਆ ਸੇਵਾ ਹੋਵੇ ਤੇ 12 ਕਿਲੋ ਦੁੱਧ ਆਰਾਮ ਨਾਲ 6
ਝੋਟੀ ਵੀਰ ਜੀ, ਕਾਹਨੂੰ ਗੱਲਾਂ।
ਠੀਕ ਹੈ।
ਜੋ ਮਰਜ਼ੀ ਕੋਈ ਵੀਰ ਭਰਾ ਦੇ।
ਪਿਓਰ ਚੌਗੀ ਚਾਰ।
ਵੇਖੋ, ਨੀਲੀ ਦੀ ਝੋਟੀ ਬਾਈਆਂ ਕੋਲ ਪਹਿਲਣ ਹੈ, ਥਣ ਲੇਵਾ ਪਹਿਲਾਂ ਹੀ ਝੋਟੀ ਨੂੰ ਬਹੁਤ ਹੀ ਕਮਾਲਾਂ ਨਾਲ ਲੱਗਾ ਆ ਤੇ ਜੇ ਨਜ਼ਾਰੇ ਬੰਨੇ ਪਏ ਆ। ਸਾਰੀਆਂ ਖੂਬੀਆਂ।
ਝੋਟੀਆਂ ਨਹੀਂ ਵੇਚਦੇ ਕਿਸੇ ਵੀ ਮੁੱਲ ਤੇ।
ਹਾਂਜੀ।
ਦੋ ਭਾਪੇ ਦੇ ਮੁੰਡੇ ਸੀ, ਇੱਕ ਨੂੰ ਮਨਾਉਂਦੇ ਆ, ਦੂਜਾ ਵੇਟਰ ਜਾਂਦਾ।
ਠੀਕ ਜੀ। ਠੀਕ ਜੀ। ਦੱਸੋ ਭਾਈ ਕੱਟੀ ਬਾਰੇ।
ਕੱਟੀ ਵੀਰ ਪਿਓਰ ਟੀਕਾ ਲਵਾਇਆ।
ਹਾਂਜੀ।
ABC ਸੀਮਨ ਦਾ।
ABC ਵਾਲਿਆਂ ਦਾ।
ABC ਵਾਲਿਆਂ ਦਾ ਪਿਓਰ, ਜਿਹੜਾ ਮਰਜ਼ੀ ਸਰਚ ਮਾਰ ਲੇ, ਸੀਮਨ ਦਾ ਟੀਕਾ ਲੱਗਾ।
ਵੇਖੋ ਜੀ, ਬਹੁਤ ਸੋਹਣੀ ਨੀਲੀ ਦੀ ਕੱਟੀ, ਪਾਲਣੀ ਵਾਲੀ, ਸਾਰਾ ਦੁੱਧ ਭਾਵੇਂ ਛੱਡ ਦੋ, ਕੱਟੀ ਪਾਲ ਲਈ।
ਮੈਂ ਨਾ ਵੀ 10 ਦਿਨਾਂ ਦੀ ਕੱਟੀ ਆ।
ਵੇਖੋ ਜੀ, ਬਹੁਤ ਵਧੀਆ ਰਿਕਾਰਡ ਵਾਲੀ ਆ ਤੇ ਬਾਈਆਂ ਨੇ ਕਿਹਾ ਸੀ ਵਧੀਆ ਟੀਕਾ ਲੱਗਾ ABC ਵਾਲਿਆਂ ਦਾ ਤੇ ਕੱਟੀ ਮਗਰ ਪਾਈ ਹੈ ਝੋਟੀ ਨੇ, ਬਹੁਤ ਸ਼ਾਨਦਾਰ ਕੱਟੀ ਨੀਲੀ ਦੀ, ਸਾਂਭਣ ਵਾਲੀ ਹੈ ਗਾਂ।
ਮਾਂ ਨੂੰ ਵੀ ਕੋਈ ਚੀਜ਼ ਬਣੀ।
ਚੀਜ਼ ਬਣੂਗਾ, ਸਹੀ ਗੱਲ।
ਚੰਗੀ ਜ਼ਬਰ ਵੀਰ, ਅਸਲ ਕੱਟੀ ਹੈ ਪਿਓਰ।
ਠੀਕ ਹੈ।
ਨਾ ਬਰੀਡਿੰਗ ਲਾਈਨ ਚ ਪਾਉਣ ਵਾਲੀ ਆ।
ਨਾਂ ਇਹਦਾ ਰੱਖਿਆ ਬਿੱਲੋ।
ਬਿੱਲੋ ਨਾ? ਬਿੱਲੋ। ਠੀਕ ਹੈ ਜੀ।
ਤੇ ਚੰਗੀ ਵੀਰ ਸਾਫ ਝੋਟੀ ਹੈ, ਸੋਹਣੀ।
ਬਹੁਤ ਵਧੀਆ ਸਾਂਭੀ ਸ਼ੌਂਕ ਨਾਲ ਝੋਟੀ ਉਹਨਾਂ ਨੇ, ਬਹੁਤ ਕੁਆਲਿਟੀ ਵਾਲੀ ਝੋਟੀ।
ਪਰ ਜਿਹੜਾ ਵੀਰ ਭਰਾ ਲੈ ਗਿਆ ਨਾ, ਚਾਰ ਪੰਜ ਸੂਏ ਝੋਟੀ ਚੋਣ ਵਾਲੀ ਤੇ ਡਬਲ ਕੀਮਤ ਤੇ ਵਿਕਣ ਵਾਲੀ, ਤੇ ਅੱਜ ਦਾ ਰੇਟ ਇਹਦਾ ਹਾਂ ਨਾ ਹੀ।
ਹਾਂਜੀ। ਹਾਂਜੀ।
ਮੁੱਲ ਭਾਵੇਂ 1.5 ਲੱਖ।
ਹਾਂਜੀ।
95,000 ਦੀ ਐਂਡ ਝੋਟੀ ਦੇ ਦਾਂਗੇ।
95 ਦੀ?
ਜਿਹੜੀ ਜਾਇਜ਼ ਸਹੀ ਕੀਮਤ ਦੀ 95,000 ਦੀ ਝੋਟੀ ਦਾਂਗੇ, ਪਰ ਮੰਡੀ ਦੇ ਵਿੱਚੋਂ ਵੀ ਆਲੇ ਦੁਆਲੇ ਇਲਾਕੇ ਚੋਂ ਨਹੀਂ ਮਿਲਦੀ।
ਬਾਈ, ਕੱਟੀ ਮਗਰ ਨਹੀਂ ਮਿਲਦੀ ਇਹੋ ਜਿਹੀ ਤੇ।
ਨਹੀਂ ਮਿਲਦੀ।
ਤੇ ਨਗੀਨਾ ਵੇਖੋ, ਬਹੁਤ ਸੋਹਣੀ।
ਦੀ ਝੋਟੀ ਵੀਰ ਪਿੱਛੋਂ ਲੱਲੀ ਦੀ ਲੱਤ
ਏਡੀਆਂ ਏਡੀਆਂ ਕੱਟੀਆਂ 30-30, 40-40 ਹਜ਼ਾਰ ਦੀਆਂ ਹੋਈਆਂ ਜੰਮਦੀਆਂ ਸੀ।
ਜਿਹੜੀ ਗੱਲ ਵੀਰ, ਚੰਗੀ ਟੌਪ ਦੀ ਸਿਰੇ ਦੀ ਝੋਟੀ ਆ ਤੇ ਕੱਟੀ ਮਗਰ ਟੌਪ ਦੀ ਆ। ਠੀਕ। ਤੇ ਫਿਰ ਜਿਹੜਾ ਝੋਟੀ ਨੂੰ ਚਵਾ ਲੱਗਾ, ਜਿਹੜਾ ਥੱਲੇ ਆ ਕੇ ਬਹਿ ਗਿਆ, ਹਿੱਲ ਕੇ ਨਾ ਜਾਊ।
ਠੀਕ ਹੈ ਵੀਰ ਜੀ।
ਇਸ ਤਰ੍ਹਾਂ
ਬਹੁਤ ਸਾਫ਼ ਝੋਟੀ, ਕੁਆਲਿਟੀ ਵਾਲੀ ਝੋਟੀ ਆ। ਠੀਕ ਹੈ ਵੀਰ। ਕੱਟੀ ਇੱਕ ਵਾਰ ਫਿਰ ਦਰਸ਼ਨ ਕਰਾ, ਪਰ ਐਂ ਕਰੋ, ਮਹੀਂ ਕਰੋ ਸਾਈਡ। ਕੱਟੀ ਇੱਕ ਵਾਰ ਫਿਰ ਵਿਖਾ ਦਈਏ। ਤੇ ਲਓ ਜੀ, ਕੱਟੀ ਕਰੋ ਚੈੱਕ। ਗਾਂ ਕੱਟੀ ਪਾਲਣੀ ਵਾਲੀ ਆ, ਝੋਟੀ ਬਣ ਜੂਗੀ, ਕਮਾਲਾਂ ਕਰੂਗੀ।
ਬਹੁਤ ਜ਼ਿਆਦਾ ਚੰਗੀ ਵੀ।
ਠੀਕ ਹੈ ਜੀ। ਗਾਂ ਮੇਲਾ ਆਉਂਦਾ, ਮੇਲੇ ਖੇਡਣ ਵਾਲੀ ਆ।
ਕੱਟੀ ਵੀਰ ਨੰਬਰ ਲੈਂਦੀ ਆ।
ਨੰਬਰ ਲੈਣ ਦੀ। ਜੇ ਹੁਣ ਤਾਂ ਦੁੱਧ ਸਾਰਾ ਪੀ ਜਾਵੇ।
ਗਾੜੀ ਵੀਰ ਮਹੀਂ ਆ ਗਈ ਆ।
ਇਹਦੇ ਮਗਰ ਵੀਰ ਕੱਟੀ ਆ।
ਠੀਕ ਹੈ ਵੀਰ ਜੀ। ਇਹਦੇ ਮਗਰ ਕੱਟੀ ਆ?
ਇਹਦੇ ਮਗਰ ਹੀ ਕੱਟੀ।
ਲਓ ਜੀ, ਨੀਲੀ।
ਆਹ ਨੀਲੀ ਦੀ ਮਹੀਂ ਆ ਵੀਰ।
ਹਾਂਜੀ।
ਇਹ ਪਿਓਰ ਵੀਰ ਉਥੋਂ ਮਹੀਂ ਲਈ ਜਿੱਥੋਂ ਹੜ੍ਹ ਆਏ ਨਾ। ਉਹ ਭਾਪੇ ਕੋਲ ਮਹੀਂ ਲਈ ਤੇ ਹਾਂ, ਬੰਨ੍ਹ ਟੁੱਟਾ, ਉਥੋਂ ਮਹੀਂ ਲਈ।
ਜਿਹਦੇ ਬੰਨ੍ਹ ਟੁੱਟਾ।
ਸਾਡੇ ਘਰੋਂ ਵੀ ਉਹਨਾਂ ਮਾਲ ਖੜਿਆ ਮਹੀਆਂ।
ਠੀਕ, ਠੀਕ ਹੈ ਜੀ।
ਸੱਜਣਾ ਉੱਥੇ ਗਈਆਂ।
ਹਾਂਜੀ।
ਉਹਨਾਂ ਫੋਨ ਕੀਤਾ, ਉਥੋਂ ਮਹੀਂ ਲਈ ਆ, ਪਰ ਮਹੀਂ 16-17 ਕਿਲੋ ਦੁੱਧ ਕੱਢਦੀ।
ਠੀਕ।
ਚੰਗੀ ਜ਼ਬਰ ਮਹੀਂ, ਤੀਜਾ ਸੂਆ ਲਾ ਲੇ, ਭਾਵੇਂ ਕੋਈ ਚੌਥਾ ਲਾ ਲੇ।
ਹਾਂਜੀ।
ਪਰ ਦੁੱਧ ਦੇ ਨੱਕੇ ਤੋੜ ਦੂਗੀ।
ਨੱਕੇ, ਸਹੀ ਗੱਲ ਹੈ। ਬਾਰਡਰ ਲਾਈਨ ਦੇ ਲਾਗੋਂ ਮਹਿੰ ਆਈ, ਬਾਰਡਰ ਦੇ ਤੋਂ ਧੂਸੀ ਲਾਗੋਂ ਬੰਨ੍ਹ ਟੁੱਟਾ ਸੀ ਰਾਵੀ ਦਰਿਆ ਦਾ।
ਦੁੱਧ ਵਾਲੀ ਮਹੀਂ ਆ, ਹੁਣ ਮੌਕੇ ਦਾ ਤਿਆਰ 8 ਕੁ ਦਿਨਾਂ ਦੀ ਵੀਰ ਸੂਈ ਆ।
ਠੀਕ ਹੈ।
12-13 ਕਿਲੋ ਦੇ ਵਿੱਚ ਚੱਲਣ ਦੀ ਆ।
ਹਾਂਜੀ।
ਤੇ 17 ਕਿਲੋ ਹੱਥੀਂ ਦੁੱਧ, ਉਹਨਾਂ ਨੰਬਰ ਦੇ ਦਾਂਗੇ, ਆਂਹਦੇ ਵੀ ਹੱਥੀਂ ਮਹੀਂ ਦਾ ਕੰਡੇ ਦੁੱਧ ਚੜਾਇਆ, ਇਸ ਤਰ੍ਹਾਂ ਦੀ ਮਹੀਂ।
ਠੀਕ ਹੈ ਜੀ। ਦੇਖੋ ਜੀ, ਮਹਿੰ ਬਹੁਤ ਸੋਹਣੀ ਕੁਆਲਿਟੀ ਵਾਲੀ ਆ, ਵਧੀਆ ਸ਼ਾਨਦਾਰ ਜੀ।
ਦੁੱਧ ਵਾਲੀ ਮਹਿੰ ਵੀਰ ਸਾਰੀ।
ਠੀਕ। ਬਾਈ ਚੋਈ ਆ ਵਧੀਆ ਪੋਲੀ।
ਐਨ ਰੂੰ ਵਰਗੀ ਪੋਲੀ, ਚਵਾ।
ਠੀਕ ਹੈ।
ਦੀ। ਤੇ ਦੁੱਧ ਵਾਲੀ ਮਹੀਂ ਆ ਤੇ ਕੈਂਡੀ ਵਾਲੇ ਹਿਸਾਬ ਨਾਲ ਦੁੱਧ।
ਕੈਂਡੀ।
ਤੇ ਜਾਇਜ਼ ਵੀਰ।
ਤੇ ਇਹਦੇ ਬੱਚਾ ਕੀ ਮਗਰ?
ਇਹਦੇ ਕੱਟੀ।
ਕੱਟੀ ਆ। ਦੇਖੋ, ਇਹ ਵੀ ਬਹੁਤ ਸੋਹਣੀ ਕੱਟੀ, ਸ਼ਾਨਦਾਰ ਇਹਦੀ ਵੀ ਕੱਟੀ ਜੀ, ਵੇਖ ਲਓ। ਕਰ ਲਓ ਚੈੱਕ।
ਤੇ ਜਾਇਜ਼ ਵੀਰ ਭਾਅ ਨਾ ਬਿਲਕੁਲ।
ਠੀਕ ਹੈ ਵੀਰ ਜੀ, ਦੱਸੋ।
ਮੁੱਲ ਹਾਂ ਨਾ ਹੀ ਭਾਵੇਂ 90, ਹਾਂਜੀ। 85,000 ਦੀ ਐਂਡ ਮਹੀਂ ਦਵਾਂਗੇ।
85,000 ਦੀ?
85,000।
ਯੈਸ ਨੋ ਰੇਟ?
ਯੈਸ ਨੋ ਹੀ, ਪਰ ਵੀਰ ਵੱਡੀ ਮਹੀਂ ਆ, ਫੁੱਲ ਸਾਈਜ਼।
ਠੀਕ ਹੈ ਜੀ।
ਦੁੱਧ ਦੇ ਡੱਕੇ ਲਾਉਣ ਲਈ 15-16 ਕਿਲੋ ਕੰਡੇ ਦੁੱਧ ਦੇਣ ਦੀ ਸੇਵਾ ਚਾਹੀਦੀ।
ਦੇਖੋ ਨਾੜਾਂ ਨੂੜਾਂ ਵੀ ਮਹਿੰ ਦੀ ਸੇਵਾ ਹੋਣ ਵਾਲੀ ਆ, ਵੀ ਸੇਵਾ ਹੋਵੇ ਤੇ ਮਹੀਂ ਨੇਰ ਬੰਦ ਹੋ
ਗਈ। ਇੱਕ ਦੱਸ ਦੂਗੀ ਪਿੱਛੇ ਜਿੱਥੇ ਦੋ ਮਹੀਆਂ ਪਾਉਣੀਆਂ, ਕੱਲੀ ਡੱਕੇ ਡਾ ਦੂ।
ਠੀਕ ਹੈ ਜੀ।
ਏਦਾਂ ਦੀ ਮਹੀਂ।
ਗਾਂ ਮਗਰ ਇਹਦੇ ਕੱਟੀ ਜੇ, ਪਾਲਣੀ ਵਾਲੀ
ਵੀਰ ਬਿਲਕੁਲ ਭਾਅ ਜਾਇਜ਼ ਮਹੀਂ ਆ, ਪਰ
ਚਵਾ ਤੇ ਮੋਗਾ ਲੱਗਾ ਹੁੰਦੀ।
ਠੀਕ ਹੈ ਜੀ।
ਚਵਾ ਪਸਮਾ ਦੀ ਆ, ਦੁੱਧ ਵਾਲੀ ਮਹੀਂ ਭਾਈ ਵੱਡੀ।
ਠੀਕ ਹੈ ਵੀਰ ਜੀ, ਚੈੱਕ ਕਰੋ ਨਾੜਾਂ ਨੂੜਾਂ, ਚੱਡਾ ਲੇਵਾ, ਕੁਆਲਿਟੀ ਬਹੁਤ ਸਾਫ਼ ਸੁਥਰੀ। ਤੇ ਯੈਸ ਨੋ ਬਾਈਆਂ ਰੇਟ ਪਾਏ ਆ, ਤੇ ਵਧੀਆ ਸ਼ਾਨਦਾਰ ਮਹਿੰ।
ਬਿਲਕੁਲ। ਠੀਕ ਹੈ। ਇਹ ਝੋਟੀ ਵਿਕੀ ਵੀਰ।
ਇਹ ਚਲੋ ਠੀਕ।
ਵਿਕੀ ਜੀ। ਹਾਂਜੀ, ਚੱਲੀ।
ਹਾਂਜੀ।
ਵਹਿੜ ਵੀਰ ਸੂਈ ਆ।
ਹਾਂਜੀ।
ਸੂਈ 8 ਦਿਨਾਂ ਦੀ ਜੇ, ਬਿਲਕੁਲ ਭਾਅ ਨਾ ਜਾਇਜ਼ ਦਵਾਂਗੇ।
ਠੀਕ ਹੈ।
ਮਗਰ ਵੱਛਾ ਜੇ।
ਠੀਕ ਹੈ।
ਦੁੱਧ 12 ਕਿਲੋ ਵੀਰ ਵੱਛੀ ਨੂੰ ਖੁੱਲ੍ਹਾ ਡੁੱਲ੍ਹਾ ਰਹੂ, ਮੂੰਹ ਅਜੇ ਚਾਰ ਦੰਦ ਆ।
ਚਾਰ ਦੰਦ ਹੈ, ਠੀਕ ਹੈ।
ਠੰਡੀ ਸੀਲ ਬੜੀ ਆ, ਦੋਹਰਾ ਥਣ ਲੱਗਾ, ਵੱਛੀ ਦੀ ਸੇਵਾ ਘੱਟ ਹੋਈ ਆ। ਹਾਂਜੀ। 14-15 ਕਿਲੋ ਦੁੱਧ ਭਰਨਾ ਵੀ ਆ।
ਠੀਕ ਹੈ।
ਨਿੱਗਰ ਲੇਵੇ ਦੀ ਪੂਰੀ ਦੁੱਧ ਵਾਲੀ ਵੈੜ ਹੈ ਵੀ।
ਠੀਕ ਹੈ। ਪੂਰੀ ਸਾਫ, ਥਣ ਥੁਣ ਚੰਗਾ ਲੱਗਾ ਵੈੜ ਨੂੰ ਵਧੀਆ ਤੇ ਦੁੱਧ ਵਾਲਾ ਥਣ ਆ ਤੇ ਸੇਵਾ ਚੱਲੇ, ਫੀਡ ਖਾਵੇ 5-5 ਕਿਲੋ ਇੱਕ ਟਾਈਮ ਦੀ ਤੇ ਦੁੱਧ ਲੈ ਨੇੜ ਬੰਨੂਗੀ।
ਵੱਛੀ ਵੀਰ ਦੁੱਧ।
ਠੀਕ ਹੈ ਜੀ। ਇਹ ਪਲੂਣ ਵੱਛੀ।
ਮਾਲ ਵੀਰ ਬਿਲਕੁਲ ਜਾਇਜ਼ ਭਾਅ ਨੂੰ।
ਠੀਕ ਹੈ।
ਜਿਹੜੀਆਂ ਮਹੀਆਂ ਪਾਈਆਂ ਨਾ, ਹਾਂਜੀ। ਇਹ ਪਿੱਛੋਂ ਮਹੀਆਂ ਲੈਣ ਵਾਲੀਆਂ ਵਾ।
ਬਿਲਕੁਲ ਸਹੀ ਗੱਲ ਜੀ।
ਤੇ ਬਿਲਕੁਲ ਜਾਇਜ਼ ਭਾਅ ਦੇ ਨਾਲ ਆ ਤੇ ਗਾਂ ਵੀ ਬਿਲਕੁਲ ਭਾਅ ਨਾਲ ਵੀਰ ਵੈੜ ਦਵਾਂਗੇ।
ਠੀਕ ਹੈ ਯਾਰ।
ਵੱਡੀ ਵੱਛੀ ਆ, ਸਾਰਾ ਹੀ ਸਿਆਲ ਦੁੱਧ ਦੇ ਡੱਕੇ ਡਾਹੁਣ ਵਾਲੀ ਹੈ।
ਠੀਕ ਹੈ।
ਮੁੱਲ ਕਰਨ ਨੂੰ ਵੀਰ ਵੱਛੀ ਦਾ ਭਾਵੇਂ 45, ਹਾਂ ਨਾ 40,000 ਦੀ।
ਹਾਂਜੀ। 40,000 ਦੀ?
40,000।
Yes no?
Yes no, 40,000।
Yes ਕਰ ਦੇ ਮਾਣ ਜੇ ਕੋਈ ਵੀਰ ਭਰਾ ਕਰ।
ਹੋ ਜੂ ਵੀਰ ਮੌਕੇ।
ਯੈਸ ਨੋ ਬਾਈ ਕਹਿੰਦਾ ਰੇਟ 40,000, 40,000 ਆ। ਜੇ ਕੋਈ ਵੀਰ ਭਰਾ ਆ ਗਿਆ ਤੇ ਮਾਣ ਪੂਰਾ ਉਹਦਾ ਹੋਊਗਾ ਤੇ ਵਧੀਆ ਕੁਆਲਿਟੀ ਵਾਲੀ ਵੈੜ ਆ, ਸਾਫ ਤੇ ਸੁਥਰੀ। ਠੀਕ ਹੈ।
ਪੂਰੀਆਂ ਭਾਅ ਨਾ ਆ ਝੋਟੀ ਦੇ ਵੀਰ, ਜਿੰਨਾ ਝੋਟੀ ਖੁਰਾਕ ਖਾ ਕੇ ਤਿਆਰ ਹੋਈ ਆ, ਹਾਂਜੀ। ਦਾ ਮੁੱਲ ਨਹੀਂ ਤੇ ਜਿਹੜਾ ਮਰਜ਼ੀ ਜਾਨਵਰ ਪੀਸ ਦੇ ਦੇਣਾ।
ਬਹੁਤ ਮਹਿੰਗਾ ਟੀਕਾ ਬਾਈਆਂ ਲਵਾਇਆ ਸੀ ਸਭ।
ਅਸਲ ਚੀਜ਼ ਆ ਵੀਰ ਮਿਲਣੀ ਤੇ ਇੱਕੋ ਵੀਰ ਭਰਾ ਨੂੰ ਆ, ਪਰ ਜਿਹੜਾ ਵੀ ਜਾਨਵਰ ਲੈ ਗਿਆ ਨਾ ਅੱਜ, ਮੇਲਾ ਲੁੱਟਣ ਵਾਲੀ ਗੱਲ ਹੈ।
ਸਹੀ ਗੱਲ ਹੈ। ਬਿਲਕੁਲ ਸਹੀ ਗੱਲ, ਕੁਆਲਿਟੀ ਦੀ ਝੋਟੀ ਆ। ਮਗਰ ਕੱਟੀ ਪੂਰੀ ਸ਼ਾਨਦਾਰ ਆ, ਬੀਟਰ ਆ ਤੇ।
ਬਿਲਕੁਲ ਵੀਰ, ਕੋਈ ਵੀਰ ਭਰਾ ਜੋੜਾ ਵੀ ਲੈਂਦੇ, ਉਹਨਾਂ ਦਾ ਮਾਣ ਤਾਣ ਹੋਰ ਹੋ ਜਾਊਗਾ।
ਠੀਕ ਹੈ ਵੀਰ ਜੀ, ਓਕੇ।
ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰੋ।
ਠੀਕ।
ਜਿੰਨੇ ਵੀਰ ਭਰਾ ਸੰਗਤ ਜੁੜੇ।
ਮਗਰ ਨੀਲੀ ਕੱਟੀ ਆ, ਮਗਰ ਲੋਹੀ। ਨੀਲੀ ਲੋਹੀ।
ਚਾਰ ਮਹੀਆਂ ਜਾਣੀਆਂ ਵੀਰ, ਜਿਹਦੇ ਘਰ ਇਕੱਠੀਆਂ ਗਈਆਂ।
ਠੀਕ, ਸਹੀ ਗੱਲ, ਚਾਰ ਮੱਝਾਂ ਆ। ਦੱਸੋ ਜੀ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ Mana ਤੇ ਪਿੰਡ ਭੋਮਾ।
ਹਾਂਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਬਾਈ ਜੀ। ਹਾਂਜੀ। ਲਾਈਕ, ਕਮੈਂਟ, ਸ਼ੇਅਰ। ਬਹੁਤ ਸ਼ਾਨਦਾਰ ਪਸ਼ੂ ਬਾਈ ਕੋਲ, ਕੁਆਲਿਟੀ ਵਾਲੇ ਨਗੀਨੇ ਆ ਤੇ ਪੂਰੇ ਕੁਆਲਿਟੀ ਵਾਲੇ। ਹਾਂਜੀ। ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।